ਅੰਮ੍ਰਿਤਸਰ ਕਰਮਚਾਰੀ ਏਕਤਾ ਸੰਗਠਨ ਦੇ ਵੱਲੋਂ ਜਿਹੜਾ ਅੱਜ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਜਿਹੜੀ ਕਰਮਚਾਰੀਆਂ ਦੇ ਜਿਹੜੇ ਮੁੱਖ ਅਧਿਅਕਸ਼ ਜਿਹੜੇ ਨੇ ਸੋਨੂ ਪ੍ਰਧਾਨ, ਰਿਸ਼ੀ ਅਤੇ ਹੋਰ ਜਿਹੜੇ ਨੇ ਸੰਗਠਨ ਦੇ ਜਿਹੜੇ ਵਰਕਰ ਨੇ, ਉਹਨਾਂ ਵੱਲੋਂ ਮੇਅਰ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਆਪਣੀਆਂ ਸਮੱਸਿਆ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਤੇ ਉੱਥੇ ਹੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਜਿਹੜਾ ਸੌਂਪਿਆ ਗਿਆ। ਤਾਂ ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਵੱਲੋਂ ਜਿਹੜਾ ਉਹਨਾਂ ਦੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੀਆਂ ਸਮੱਸਿਆਵਾਂ ਦਾ ਸੁਣਿਆ ਗਿਆ ਤੇ ਔਰ ਸਮੱਸਿਆ ਨੂੰ ਜਲਦ ਹੱਲ ਕਰਨ ਦਾ ਜਿਹੜਾ ਆਸ਼ਵਾਸਨ ਵੀ ਉਹਨਾਂ ਨੂੰ ਦਿੱਤਾ ਗਿਆ। ਤੇ ਗੱਲਬਾਤ ਕਰਦੇ ਹਾਂ ਮੋਤੀ ਭਾਟੀਆ ਦੇ ਨਾਲ, ਸੁਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਪਰ ਉਸ ਤੋਂ ਪਹਿਲੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੋਨੂ ਪ੍ਰਧਾਨ ਵੱਲੋਂ ਜਿਹੜਾ ਵਾ ਅੰਮ੍ਰਿਤਸਰ ਦੇ ਮੇਅਰ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ, ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਔਰ ਕੁਝ ਮੰਗਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੇ ਮੇਅਰ ਵੱਲੋਂ ਉਹ ਮੰਨੀਆਂ ਗਈਆਂ ਨੇ। ਜਿਹੜੀਆਂ ਮੰਗਾਂ ਅੰਮ੍ਰਿਤਸਰ ਦੇ ਮੇਅਰ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਉਹਨਾਂ ਦੀਆਂ ਜਾਇਜ਼ ਸੀ, ਉਹਨਾਂ ਨੂੰ ਅਸੀਂ ਮੰਨ ਲਿਆ।
ਨਗਰ ਨਿਗਮ ਕਰਮਚਾਰੀ ਏਕਤਾ ਜਿਹੜੀ ਹੈ, ਇਹਨਾਂ ਦੀ ਸੰਗਠਨ ਬਣਾਇਆ ਹੈ, ਉਹਦੇ ਜਿਹੜੇ ਪ੍ਰਧਾਨ ਸੋਨੂ ਔਰ ਜਨਰਲ ਸਕੱਤਰ ਜਿਹੜੇ ਨੇ ਸ਼ਸ਼ੀ ਗਿੱਲ ਹਰੀ ਔਰ ਉਹਨਾਂ ਦੇ ਚੇਅਰਮੈਨ ਆਏ ਸੀਗੇ। ਕੁਛ ਉਹਨਾਂ ਦੀਆਂ ਜੈਨੂਅਨ ਜਿਹੜੀਆਂ ਨੇ ਇੱਕ ਦੋ ਮੰਗਾਂ ਸੀਗੀਆਂ, ਉਹ ਕੋਈ ਗੱਲ ਨਹੀਂ ਹੈ, ਠੀਕ ਹੈ, ਜੈਨੂਅਨ ਮੰਗਾਂ ਨੇ, ਉਹਨਾਂ ਦਾ ਜਿਹੜਾ ਜਲਦ ਤੋਂ ਜਲਦ ਜਿਹੜਾ ਹੱਲ ਕੀਤਾ ਜਾਏਗਾ। ਸੋ ਕਾਰਪੋਰੇਸ਼ਨ ਦਾ ਜਿਹੜਾ ਇੱਕ ਕਰਮਚਾਰੀਆਂ ਦੇ ਸਿਰ ਤੇ ਜਿਹੜਾ ਸ਼ਹਿਰ ਨੂੰ ਜਿਹੜਾ ਆਪਾਂ ਸਾਫ਼ ਸੁਥਰਾ ਤੰਦਰੁਸਤ ਰੱਖਣਾ, ਜਿਹੜਾ ਇਹਨੂੰ ਠੀਕ ਰੱਖਣਾ ਹੈ, ਸਾਫ਼ ਸਫਾਈ ਦੇ ਪ੍ਰਬੰਧ ਜਾਂ ਸੀਵਰੇਜ ਦੇ ਕਿਸੇ ਤਰ੍ਹਾਂ ਦੇ ਪ੍ਰਬੰਧ, ਸੋ ਇਹ ਕਰਮਚਾਰੀ ਜਿਹੜੇ ਸਾਡੇ ਰੀੜ੍ਹ ਦੀ ਹੱਡੀ ਨੇ। ਸੋ ਇਹਨਾਂ ਦੀਆਂ ਜਦੋਂ ਵੀ ਕੋਈ ਜੈਨੂਅਨ ਡਿਮਾਂਡਸ ਹੁੰਦੀਆਂ ਨੇ, ਮੈਂ ਡੈਫੀਨੇਟਲੀ ਜਿਹੜੀ ਇਹਨਾਂ ਦੇ ਜਿਹੜਾ ਗੌਰ ਕਰਕੇ ਜਿਹੜੀਆਂ ਜੈਨੂਅਨ ਹੁੰਦੀਆਂ ਨੇ, ਉਹ ਆਪਾਂ ਪੂਰੀਆਂ ਵੀ ਕਰਦੇ ਹਾਂ। ਸੋ ਇੱਕ ਦੋ ਇਹਨਾਂ ਡਿਮਾਂਡਸ ਦੱਸੀਆਂ ਨੇ, ਜਿਹਦੇ ਵਿੱਚ ਜੈਨੂਅਨ ਡਿਮਾਂਡਸ ਜਿਹੜੀਆਂ ਵੀ ਨੇ, ਉਹ ਡਿਸਕਸ ਕਰਕੇ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਠੀਕ ਹੈ।
ਧੰਨਵਾਦ।
ਠੀਕ ਹੈ।